ਜਿੰਨਾ ਚਿਰ ਗੁਰਦਾਸਪੁਰ ਦੇ ਵਿੱਚ ਬੰਦੇ ਨਾ ਮਰੇ, ਓਨਾ ਚਿਰ ਨਾ ਤੇ ਭਗਵੰਤ ਮਾਨ ਦੀ ਜਾਗ ਖੁੱਲਣੀ ਆ ਤੇ ਨਾ ਖੁੱਲਣੀ ਆ ਜਾਗ ਉੱਪਰ ਮੋਦੀ ਦੀ ਜਾਗ ਖੁੱਲਣੀ ਆ। ਸਾਨੂੰ ਲੱਗਦਾ ਵਾ ਯਾਰ ਸਤਾਰਾਂ ਅਠਾਰਾਂ ਭੇੜ ਤੇ ਇਹਨਾਂ ਨਾਲ ਹੋ ਗਏ ਆ। ਅਸੀਂ ਵਰੀ ਰੱਖਦੇ ਆ, ਆਪਣੇ ਸਬਰ ਇੰਨਾ ਰੱਖੀਦਾ ਵੀ ਯਾਰ ਕੋਈ ਗੱਲ ਨਹੀਂ, ਤੁਸੀਂ ਜਿਹੜਾ ਵਾ ਸਰ ਕੋਈ ਨਹੀਂ ਬੰਦੇ ਰਾਤਾਂ ਨੂੰ ਰਹੇ, ਦਿਨਾਂ ਨੂੰ ਰਹੇ, ਅਸੀਂ ਫੇਰ ਵੀ ਬੇਸ਼ਰਮਾਂ ਨੂੰ ਤੁਹਾਡੇ ਟੇਬਲ ਤੇ ਆ ਜਾਂਦੇ ਗੱਲਬਾਤ।
ਕਰ ਦਿਓ Video ਨੂੰ ਸ਼ੇਅਰ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਨੰਗਲ ਝੌਰ ਦੇ ਵਿੱਚ ਜੰਮੂ ਕਟਰਾ ਐਕਸਪ੍ਰੈਸ।
ਹੁਣ ਅਸੀਂ ਤੁਹਾਡੇ ਟੇਬਲ ਤੇ ਨਹੀਂ ਆਵਾਂਗੇ। ਆਹ ਸੀਆਈਡੀ ਖਲੋਤੀ ਆ, ਡੀਸੀ ਨੂੰ ਕਹਿ ਦਿਓ ਜਾ
ਆਹ ਜ਼ਮੀਨ ਦਾ ਰੌਲਾ ਜਿੱਥੇ ਇੱਕ ਰੁਪਈਆ ਨਹੀਂ ਪਿਆ ਤੇ ਝੋਨਾ ਜਿਹੜਾ ਝੋਨੇ ਦਾ ਖਰਚ ਲਾਗਤ ਦੀ ਦਸ ਹਜ਼ਾਰ ਰੁਪਈਆ ਆ ਗਈ ਹੈ ਝੋਨੇ ਦੀ ਲਾਗਤ। ਇਹ ਹੁਣ ਇਸੇ ਪ੍ਰਸ਼ਾਸਨ ਅੱਜ ਆਰ ਪਾਰ ਦੀ ਲੜਾਈ ਜਿਹੜੀ ਆ,
ਸਾਰਾ ਕੁਝ ਵਾਪਰ।
ਅੱਜ ਆਰ ਪਾਰ ਦੀ ਲੜਾਈ ਲੜੀ ਜਾਊਗੀ। ਰੋਜ਼ ਰੋਜ਼ ਸਾਡੇ ਕੋਲ ਨਹੀਂ ਆਇਆ ਜਾਂਦਾ।
ਉਹ ਕਾਕਾ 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 ਕਾਕਾ, ਇਹਨਾਂ ਨੂੰ ਕੁਝ ਨਾ, ਇਹਨਾਂ ਦੀਆਂ ਸਹਿ ਲਾਂਗੇ, ਇਹਨਾਂ ਦੀਆਂ ਸਹਿ ਲਾਂਗੇ। ਸਾਡੇ ਆ ਜਿੱਥੇ ਲੜਾਈ ਆ ਸਾਨੂੰ ਪਤਾ, ਤੁਸੀਂ ਇਹਨਾਂ ਨੂੰ ਤੋੜ ਦਿੰਦੇ ਜੇ। ਗੁਰਦਾਸਪੁਰ ਦੇ ਡੀਸੀ ਨੂੰ ਆਖੋ ਇੱਥੇ ਆਵੇ, ਇੱਥੇ ਆਵੇ, ਅਸੀਂ ਸਖਤ ਗੱਲਾਂ ਕਰਾਂਗੇ ਅੱਜ। ਇੱਥੇ ਆਵੇ, ਤੁਸੀਂ ਉਹਨਾਂ ਦੀ ਕਰੋ ਸੁਰੱਖਿਆ, ਅਸੀਂ ਵੇਖਾਂਗੇ ਫਿਰ ਉਹਦੇ ਨਾਲ ਗੱਲ ਕਰੋ। ਯਾਰ ਕੀ ਤਮਾਸ਼ਾ, ਪਹਿਲਾਂ ਤੁਸੀਂ ਟੇਬਲ ਤੇ ਗੱਲ ਕਰੋ ਸਾਡੇ ਨਾਲ, ਤੇ ਟੇਬਲ ਤੇ ਗੱਲਾਂ ਕਰਕੇ ਮੁੱਕਰ ਜੋ, ਤੇ ਹਰ ਪੰਜਵੇਂ ਚੌਥੇ ਦਿਨ ਮੀਟਿੰਗ ਸੱਦੋ, ਆਹ ਕੁਛ ਕਰੋ। ਸਾਨੂੰ ਕੋਈ ਆਖਿਆ ਵਾਰਡ ਦਿਓ, ਅਸੀਂ ਬੰਦੇ ਵਾਰਡ ਦੇ ਤੇ ਵੀ ਲਾਓ, ਇਹਨਾਂ ਦੀਆਂ ਪਟੀਸ਼ਨਾਂ ਪਾ ਲਓ, ਤੁਸੀਂ ਉਹ ਸਾਰਾ ਕੁਝ ਕਰੇ। ਤੇ ਸਾਨੂੰ ਲੱਗਦਾ ਗੱਲ ਇਸ ਪਾਸੇ ਨੂੰ ਗੁਰਦਾਸਪੁਰ ਦੇ ਵਿੱਚ ਜਾਣੀ ਆ। ਅੱਗੇ ਵੀ ਦੇਖਿਆ ਜਦੋਂ ਇਹੋ ਜਿਹੀਆਂ ਗੱਲਾਂ ਹੋਣ, ਜਦੋਂ ਪ੍ਰਸ਼ਾਸਨ ਲਗਾਤਾਰ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਜ਼ਿੰਮੇਵਾਰੀ ਤੋਂ ਭੱਜਦਾ ਹੋਵੇ ਤੇ ਉਹ ਖਿੱਤੇ ਦੇ ਵਿੱਚ ਨੁਕਸਾਨ ਹੁੰਦੇ ਹੁੰਦੇ ਆ। ਅਸੀਂ ਨਹੀਂ ਕਰਨਾ ਚਾਹੁੰਦੇ, ਅਸੀਂ ਅਮਨ ਪਸੰਦ ਲੋਕ ਆ। ਆ ਝੋਨਾ ਲਾ ਕੇ ਆਪਣਾ ਛੋਟਾ ਮੋਟਾ ਕਾਰੋਬਾਰ ਕਰਕੇ ਦੋ ਕਿੱਲਿਆਂ ਦੀ ਚੌਂ ਕਿੱਲਿਆਂ ਦੇ ਵਿੱਚ ਰੋਟੀ ਰੋਜੀ ਜਿਹੜੀ ਕਮਾਉਣ ਡਏ ਖਾਣ ਡਏ ਆ, ਚਾਲੀ ਪੰਜਾਹ ਹਜ਼ਾਰ ਕਿੱਲਾ ਹੋਰ ਭਗਵੰਤ ਮਾਨ ਨੇ ਅਰਬਨ ਕਲੋਨੀਆਂ ਨੂੰ ਦੇਣ ਦੀ ਗੱਲ ਕੀਤੀ ਆ। ਦੱਸੋ ਕਿਹੜੇ ਪਾਸੇ ਜਾਈਏ? ਆਹ ਮੁੰਡੇ ਜਿੱਦਣ ਪੁਲਿਸ 'ਚ ਕਰਾਏ ਅਸੀਂ, ਪਤਾ ਨਹੀਂ ਸਾਡੇ ਪਿਓਆਂ ਨੇ ਸਾਡੇ ਭਰਾਵਾਂ ਨੇ ਕਿੰਨੀ ਕਿੰਨੀ ਰਿਸ਼ਵਤ ਦੇ ਕੇ ਤੇ ਕਿੰਨੇ ਕਿੰਨੇ ਪਾਪੜ ਵੇਚ ਕੇ ਮੰਤਰੀਆਂ ਸੰਤਰੀਆਂ ਦੇ ਵਿੱਚ ਪੁਲਿਸ ਦੇ ਵਿੱਚ ਇਹ ਕਰਾਏ ਆ। ਇਹ ਵੀ ਤਨਖਾਹ ਜਿਹੜੀ ਸਾਡੀ ਸਾਡੇ ਘਰਾਂ ਨੂੰ ਆਉਂਦੀ ਆ, ਨਾਲ ਜ਼ਮੀਨ ਆ, ਨਾਲ ਥੋੜੀ ਮੋੜੀ ਸਾਡੇ ਘਰਾਂ ਦੇ ਵਿੱਚ ਤਨਖਾਹ ਆਉਂਦੀ ਆ ਤੇ ਫੇਰ ਜਾ ਕੇ ਸਾਡੇ ਬੱਚੇ ਪਲਦੇ ਆ। ਮੇਰੀ ਨੌਕਰੀ ਵੀ ਬੱਚੇ ਨਹੀਂ ਪਾਲਦੀ। ਸਾਨੂੰ ਸਾਰੀਆਂ ਗੱਲਾਂ ਦਾ ਪਤਾ, ਅਸੀਂ ਕਿਹੜੀ ਨਹੀਂ ਜਾਣਦੇ, ਸਾਰੀਆਂ ਜਾਣਦੇ ਆ। ਪਰ ਜਿਹੜੇ ਹਾਲਾਤ ਤੇ ਅਫਸਰਸ਼ਾਹੀ ਜਿੰਨੀ ਵਿਗੜੀ ਆ ਗੁਰਦਾਸਪੁਰ ਦੀ, ਤੋਰ ਦੇਣਾ ਤੇ ਆਪ ਏਸੀ 'ਚ ਬਹਿ ਜਾਣਾ। ਇੱਥੇ ਆਓ, ਇੱਥੇ ਬਹਿ ਕੇ ਗੱਲ ਕਰਦੇ ਆ। ਤੁਸੀਂ ਵੀ ਆਪਣੀ ਫੋਰਸ ਸੱਦ ਲਓ, ਹੋਰ ਅਸੀਂ ਵੀ ਆਪਣੀ ਜਿਹੜੀ ਫੋਰਸ ਆ ਅਸੀਂ ਵੀ ਸੱਦ ਲੈਂਦੇ ਆ ਕਿ ਅੱਜ ਨਿਬੇੜਾ ਕਰਕੇ ਜਾਣਾ। ਅਵਾਰਡ ਲਿਆਓਗੇ, ਜਿਹੜੇ ਨਵੇਂ ਅਵਾਰਡ ਆ ਉਹ ਲੈ ਕੇ ਆਓਗੇ ਤੇ ਫੇਰ ਜ਼ਮੀਨਾਂ ਚੋੜੋਗੇ। ਬਿਲਕੁਲ ਇਹ ਜ਼ਮੀਨਾਂ ਦੇ ਵਿੱਚ ਤੁਹਾਨੂੰ ਨਹੀਂ ਰੋਕਾਂਗੇ। ਜੇ ਤੁਸੀਂ ਵਾਰਡ ਨਹੀਂ ਲਿਆਉਂਦੇ ਤੇ ਫਿਰ ਪੱਕੀ ਗੱਲ ਆ ਵੀ ਇੱਥੇ ਕੁਛ ਨਾ ਕੁਛ ਹੋਊਗਾ। ਅਸੀਂ ਵੀ ਫੈਸਲਾ ਕਰਕੇ ਆਏ ਆ, ਅਸੀਂ ਵੀ ਫੈਸਲਾ ਕਰਕੇ ਹੁਣ ਤੁਰੇ ਆ। ਐ ਨਹੀਂ ਵੀ ਰੋਜ਼ ਕੁੱਟ ਖਾ ਕੇ ਕਹੀਂ ਚਲ ਜਾ ਕਰੀਏ, ਇਹ ਸਾਡੇ ਕੋਲ ਵੀ ਨਹੀਂ ਹੁੰਦਾ। ਕੋਈ ਨਾ ਸਾਨੂੰ ਵੀ ਬੁੜੀਆਂ ਪੁੱਛਦੀਆਂ ਘਰ ਦੇ ਵਿੱਚ ਕੀ ਕਰਕੇ ਆਏ ਜੀ, ਬੜੀ ਤਿਆਰੀ ਨਾਲ ਗਏ ਹੋ। ਅਸੀਂ ਵੀ ਦੱਸਣਾ ਤਾਂ ਫਿਰ ਦੱਸ ਦਾਂਗੇ ਜਿੱਦਣ ਇੱਕ ਅੱਧਾ ਬਾਪੂ ਇੱਥੇ ਝੜ ਗਿਆ, ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਆਹ ਸਾਰਾ ਕੁਝ ਹੋ ਗਿਆ। ਇਹ ਫੈਸਲਾ ਕਰ ਲਓ ਆਪਣੇ ਆਈ ਜੀ ਤੋਂ, ਆਪਣੇ ਐਸਐਸਪੀ ਤੋਂ ਫੈਸਲਾ ਕਰ ਲਓ ਕਿੰਨੇ ਮਾਰਨੇ ਆ, ਅਸੀਂ ਮਰਨ ਨੂੰ ਤਿਆਰ ਆ। ਮਸ਼ੀਨ ਤੁਹਾਡੀ ਰੋਕੀ ਆ, ਅਧਿਕਾਰੀ ਇੱਥੇ ਆਵੇ, ਸਾਡੇ ਨਾਲ ਗੱਲ ਕਰੇ ਤੇ ਜਿਹੜੀ ਕਮਿਟਮੈਂਟ ਇਹ ਤਾਂ ਲਿਖਤੀ ਕਰੇ ਕਿ ਜਿੰਨਾ ਚਿਰ ਵਾਰਡ ਨਹੀਂ ਆਉਂਦੇ ਨਵੇਂ ਵਾਰਡ, ਯਾਰ ਇਹ ਆਖਣ ਆਰਬਿਟ੍ਰੇਸ਼ਨ ਬਹਿ ਗਿਆ, ਉਹਦੀ ਤੇ ਬਾਂਹ ਮਰੋੜ ਕੇ ਕਰਾ ਲਾਂਗੇ ਅਸੀਂ। ਆਹ ਨੈਸ਼ਨਲ ਹਾਈਵੇ ਆਈ ਜੀ ਨਾਲ ਸਾਡੇ ਨਾਲ ਬੈਠੇ ਆ, ਆਂਦੇ ਜੀ ਬਿਲਕੁਲ ਇਹ ਹੁਣ ਕੋਈ ਗੱਲ ਨਹੀਂ, ਅੱਗੇ ਤਾਂ ਜਾਣਾ ਸੀ ਕੋਰਟ ਦੇ ਵਿੱਚ, ਹੁਣ ਆਰਬਿਟ੍ਰੇਸ਼ਨ ਆ, ਅਸੀਂ ਆਰਬਿਟ੍ਰੇਸ਼ਨ ਦੀ ਬਾਂਹ ਮਰੋੜ ਕੇ ਕਰਾ ਲਾਂਗੇ। ਤੇ ਜਦੋਂ ਆਰਬਿਟ੍ਰੇਸ਼ਨ ਬਹਿ ਗਿਆ, ਮਰੋੜੋ ਬਾਂਹ, ਹੁਣ ਕੀ ਤਮਾਸ਼ਾ, ਬਾਂਹ ਮਰੋੜ ਕੇ ਤੇ ਕਰਾਓ। ਆਹ ਜਿਹੜਾ ਰੋਜ਼ ਦਾ ਕੁੱਤਖਾਨਾ ਸਾਡੇ ਕੋਲ ਨਹੀਂ ਹੁੰਦਾ, ਕਿਉਂਕਿ ਅਸੀਂ ਵੀ ਘਰਾਂ 'ਚ ਆਪਣੇ ਪਰਿਵਾਰਾਂ 'ਚ ਰਾਜੇ ਬੈਠੇ, ਅਸੀਂ ਆਪਣੇ ਘਰਾਂ 'ਚ ਬੈਠੇ ਹਾਂ, ਪਰ ਚਿੱਕੜਾਂ ਦੇ ਵਿੱਚ ਜਦੋਂ ਸਾਨੂੰ ਵੜਨਾ ਪੈਂਦਾ ਬੜੀਆਂ ਮੁਸ਼ਕਲਾਂ ਹੁੰਦੀਆਂ। ਮੈਂ ਚਾਹੁੰਦਾ ਪੁਲਿਸ ਵਾਲੇ ਵੀਰਾਂ ਨੂੰ, ਜਿਹੜਾ ਇਹਨਾਂ ਦਾ ਕੋਈ ਕਮਾਂਡੈਂਟ ਆ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਉੱਤੇ ਗੱਲ ਕਰ ਲਓ। ਅਸੀਂ ਆਪਣੇ ਨਾਲ ਭਿੜਨਾ ਨਹੀਂ ਚਾਹੁੰਦੇ, ਇੱਥੋਂ ਦਾ ਡੀਸੀ ਭੇੜ ਕਰਾਉਣਾ ਚਾਹੁੰਦਾ।